ਜਿੱਦਾਂ ਭਾਜੀ ਇੱਥੇ ਹੁਣ ਆ ਜੰਗਲੀ ਏਰੀਆ ਬਾਕੀ, ਫਿਰ ਤੁਹਾਨੂੰ ਜਾਨਵਰ ਵੀ ਉਹ ਕਰਦੇ ਆ ਖਰਾਬ ਫਸਲ ਫੁਸਲ ਨੂੰ?
ਹਾਂਜੀ। ਹਾਂਜੀ ਭਾਜੀ, ਜਾਨਵਰ ਕਰਦੇ ਆ ਫਸਲ ਨੂੰ ਖਰਾਬ, ਜਿੱਦਾਂ ਡਿਪੈਂਡ ਵਾ। ਜਿੱਦਾਂ ਮੈਂ ਇੱਕ ਸਾਲ ਇੱਥੇ ਸੋਇਆਬੀਨ ਬੀਜੀ ਸੀਗੀ, ਇੱਥੇ ਟਰਕੀਆਂ ਬਹੁਤ ਆ ਤੇ ਉਹ ਇੱਥੇ ਜਾਨਵਰ ਬਹੁਤ ਆਉਂਦੇ ਸੀ। ਲੋਕਾਂ ਨੇ ਰਜਿਸਟਰਡ ਕਰਾਈ ਸੀ ਲਾਇਸੈਂਸ ਤੇ ਉਹਨਾਂ ਨੇ ਇੱਥੇ ਬਣਾਏ ਹੋਏ ਸੀ। ਤੁਹਾਨੂੰ ਮੈਂ ਦਿਖਾਉਣਾ, ਉਧਰ ਘਰ ਜਿਹੇ ਬਣੇ ਹੋਏ ਆ ਉਹ ਉੱਚੇ, ਉਹ ਰਾਤ ਨੂੰ ਇੱਥੇ ਹੀ ਸੌਂਦੇ ਹੁੰਦੇ ਸੀ ਤੇ ਲੋਕਾਂ ਨੇ ਇੱਥੇ ਸ਼ਿਕਾਰ ਬਹੁਤ ਖੇਡਦੇ ਹੁੰਦੇ ਸੀ ਤੇ ਉਹਦੇ ਕਰਕੇ ਜਾਨਵਰ ਇੱਥੇ ਬਹੁਤ ਘੱਟ ਹੁੰਦੇ ਸੀ ਪਹਿਲਾਂ ਪਹਿਲਾਂ।
ਅੱਛਾ ਅੱਛਾ ਜੀ। ਅੱਛਾ। ਹਾਂਜੀ। ਹਾਂਜੀ।
ਤੇ ਜਦੋਂ ਅਸੀਂ ਲਈ ਪ੍ਰਾਪਰਟੀ ਤੇ ਸਾਨੂੰ ਜਿੱਦਾਂ ਮੇਰਾ ਇੱਕ ਪਾਰਟਨਰ ਹੋਰ ਹੈਗਾ ਨਾ ਮੁੰਡਾ, ਉਹ <clears throat> ਥੋੜਾ ਰਿਲੀਜੀਅਸ ਵਾ, ਉਹ ਕਹਿੰਦਾ ਯਾਰ ਨਹੀਂ, ਆਪਾਂ ਵੀ ਖੂਨ ਖਰਾਬਾ ਨਹੀਂ ਕਰਨਾ ਨਾ।
ਹਾਂਜੀ।
ਮੈਂ ਕਿਹਾ ਚਲੋ it's okay better ਨਾ ਵੀ ਅਸੀਂ, ਮੈਂ ਵੀ ਨਹੀਂ ਚਾਹੁੰਦਾ, ਕਿਉਂਕਿ ਹਰ ਬੰਦੇ ਦਾ ਸਟਾਈਲ ਹੁੰਦਾ।
ਹਾਂ। ਹਾਂਜੀ ਹਾਂਜੀ।
ਤੇ ਅਸੀਂ ਉਹ ਬੰਦਿਆਂ ਨੂੰ ਕਹਿ ਤਾ ਵੀ ਤੁਸੀਂ ਸਾਡੀ ਪ੍ਰਾਪਰਟੀ ਤੇ ਨਹੀਂ ਆਉਣਾ ਨਾ ਇਹ ਤੋਂ ਬਾਅਦ।
ਓਕੇ ਜੀ।
ਸਾਡੇ ਤੇ ਗੁੱਸੇ ਵੀ ਹੋਏ, ਚਲੋ ਐ ਨਹੀਂ ਵੇ ਗੋਰੇ ਹੀ ਤੱਤੇ ਠੰਡੇ ਵੀ ਹੋਏ।
ਗੋਰੇ ਸੀ? ਅੱਛਾ।
ਮੈਂ ਕਿਹਾ ਯਾਰ ਸਾਡੀ ਪ੍ਰਾਪਰਟੀ ਸਾਡੀ ਮਰਜ਼ੀ ਹੈ ਨਾ ਵੀ ਸਾਨੂੰ ਫਿਰ ਮਿੰਨਤਾਂ ਕਰਨ ਲੱਗ ਪਿਆ ਵੀ ਇੱਕ ਸਾਲ ਕਢਾ ਦਿਓ ਲਾਇਸੈਂਸ ਰਜਿਸਟਰ।
ਅੱਛਾ ਜੀ।
ਮੈਂ ਕਿਹਾ ਵੀ ਨਹੀਂ ਹੈ ਨਾ, ਵੀ ਅਸੀਂ ਨਹੀਂ ਚਾਹੁੰਦੇ ਵੀ।
ਨਹੀਂ, ਮਤਲਬ ਉਹ ਅ, ਮਾਲਕ ਨੂੰ ਫਿਰ ਪੈਸੇ ਦਿੰਦੇ ਸੀ ਸ਼ਿਕਾਰ ਕਰਨ ਦੇ?
ਨਹੀਂ ਨਹੀਂ ਨਹੀਂ, ਉਹ ਉੱਦਾਂ ਹੀ ਇਹਨਾਂ ਦੇ ਮਿੱਤਰ ਮੁੱਤਰ ਸੀਗੇ ਸਾਰੇ, ਉੱਦਾਂ ਹੀ ਉਹਨਾਂ ਨੇ ਆਉਂਦੇ ਜਾਂਦੇ ਰਹਿੰਦੇ ਸੀਗੇ ਤੇ ਸਾਨੂੰ ਵੀ ਨਹੀਂ ਪਹਿਲਾਂ ਪਤਾ ਸੀਗਾ।
ਅੱਛਾ ਅੱਛਾ।
ਅਸੀਂ ਪ੍ਰਾਪਰਟੀ ਲਈ, ਇੱਕ ਦਿਨ ਆਏ, ਮੈਂ ਸੋਚਿਆ ਵੀ ਸਾਡਾ ਗੰਨ ਦੇ ਫਾਇਰ ਦੇ ਆਵਾਜ਼ ਆ ਰਹੀ ਹੈ ਨਾ, ਵੀ ਇਹ ਕੌਣ ਆ?
ਹਾਂਜੀ। ਹਾਂ।
ਮੈਂ ਲੱਭਦਾ ਲੱਭਦਾ ਗੱਡੀ 'ਚ ਗਿਆ, ਮੈਂ ਦੇਖਿਆ ਇੱਕ ਗੋਰੇ ਡਰਦੇ ਥੋੜ੍ਹਾ ਆ, ਇੱਕ ਨਿੱਕਾ ਜਿਹਾ ਨਿਆਣਾ ਨਿਆਣਾ ਉਹਦੇ ਤੇ ਆਪ ਸਾਲਾ ਜੰਗਲ 'ਚ ਬੈਠਾ ਬੰਦੂਕ ਲੈ ਕੇ।
ਹਾਂ। ਹਾਂ।
ਉਹ ਮੈਂ ਕਿਹਾ ਤੂੰ ਇੱਥੇ ਕਰਦਾ?
ਅੱਛਾ।
ਕਹਿੰਦਾ ਵੀ ਮੈਂ ਇੱਦਾਂ ਹੰਟਿੰਗ ਕਰਦਾ। ਮੈਂ ਕਿਹਾ ਤੈਨੂੰ ਕਿਹਨੇ ਕਿਹਾ? ਕਹਿੰਦਾ ਵੀ ਮੈਂ ਤਾਂ ਓਨਰ ਨੂੰ ਜਾਣਦਾ। ਮੈਂ ਹੱਸਣ ਲੱਗ ਪਿਆ, ਮੈਂ ਕਿਹਾ ਓਨਰ ਤਾਂ ਮੈਂ ਆ।
ਹਾਂ ਜੀ।
ਤੇ ਫਿਰ ਉਹਨੇ ਮੈਨੂੰ ਦੱਸਿਆ ਵੀ ਨਹੀਂ ਨਹੀਂ, ਮੈਂ ਉਹਨਾਂ ਨੂੰ ਜਾਣਦਾ ਜੋ। ਫਿਰ ਉਹਨੇ ਦੱਸਿਆ ਵੀ ਨਹੀਂ ਭਰਾਵਾ, ਬੰਦ ਕਰੋ ਇਹ ਜੁਗਾੜ। ਫਿਰ ਇਹਨਾਂ ਨੂੰ ਪੁੱਛ ਪੁੱਛ ਕੇ ਸਾਰਿਆਂ ਨੂੰ ਕਹਿ ਤਾ ਸੀ ਵੀ ਕੋਈ ਹੰਟਿੰਗ ਨਹੀਂ ਇੱਥੇ ਕਰਨੀ ਨਾ। ਤੇ ਕੀ ਹੋਇਆ, ਪਹਿਲੇ ਸਾਲ ਅਸੀਂ ਬੀਜੀ ਸੋਇਆਬੀਨ, ਉਹ ਹੰਟਿੰਗ ਬੰਦ ਹੋਣੀ ਕਰਕੇ ਉਹ ਟਰਕੀਆਂ ਇੰਨੀਆਂ ਕਿ ਇੱਥੇ ਆਈਆਂ ਨਾ ਭਾਜੀ, ਇੱਥੇ ਹੀ ਬਿਠੇ ਰਹਿੰਦੀਆਂ ਸੀ ਵਿੱਚ ਹੀ ਫਸਲ ਦੇ।
ਓਕੇ ਜੀ, ਓਕੇ। ਹਾਂਜੀ।
ਉਹ ਸੋਇਆਬੀਨ ਉਹਨਾਂ ਹੁੰਦੀ ਨਿੱਕੀ ਨਿੱਕੀ, ਉਹਨਾਂ ਨੇ ਜੀ ਬਹੁਤ ਮੇਰਾ ਨੁਕਸਾਨ ਕੀਤਾ ਇੱਥੇ ਪਹਿਲੇ ਸਾਲ ਤਾਂ।
ਅੱਛਾ ਜੀ। ਹਾਂਜੀ। ਅੱਛਾ।
ਪਹਿਲੇ ਸਾਲ ਵੀ ਮੈਨੂੰ ਮਤਲਬ ਕਿ ਪੈਸਾ ਬਚਣਾ ਤਾਂ ਕੀ ਸੀ, ਮੈਂ ਤਾਂ ਜੇਬ ਚੋਂ ਪੈਸੇ ਪਾਉਣੇ ਪਏ। ਤੇ ਫਿਰ ਸਾਨੂੰ ਪਤਾ ਲੱਗਾ ਵੀ ਇਹ ਵੀ ਚੀਜ਼ਾਂ ਜ਼ਰੂਰੀ ਆ ਹਨਾ, ਨੇਚਰ ਨਾਲ ਤੁਸੀਂ ਮਤਲਬ ਕਿ ਨਹੀਂ ਕਰ ਸਕਦੇ।
ਅੱਛਾ। ਹਾਂਜੀ। ਹਾਂਜੀ। ਹਾਂ।
ਹਜੇ ਤੱਕ ਉੱਦਾਂ ਹੀ ਅਲਾਓ ਤਾਂ ਨਹੀਂ ਕੀਤਾ, ਪਰ ਹੁਣ ਅਸੀਂ ਆਪ ਹੀ <clears throat> ਮੇਰੇ ਕੋਲ ਗੰਨਾ ਗੁੰਨਾ ਹੈਗੀਆਂ ਆ, ਅਸੀਂ ਮਾੜੀਆਂ ਮੋਟੀਆਂ ਡਿਸਚਾਰਜ ਕਰਕੇ ਨਾ ਫਿਰ ਉਹਦਾ ਖੋਲ ਸੱਟ ਜੀਦੇ ਇੱਥੇ।
ਹਾਂ। ਓਕੇ।
ਇਹ ਸਮੈਲ ਇਹਨਾਂ ਨੂੰ ਜਾਨਵਰਾਂ ਨੂੰ ਬਹੁਤ ਆਉਂਦੀ ਉਹਦੀ ਐਮੂਨੀਸ਼ਨ ਦੀ, ਤੇ ਫਿਰ ਉਹ ਉਹਦੀ ਸਮੈਲ ਤੋਂ ਹੀ ਭੱਜ ਜਾਂਦੇ ਇਹ।
ਓਕੇ। ਅੱਛਾ ਜੀ। ਅੱਛਾ ਜੀ।
ਹਾਂ, ਹੁਣ ਤੁਸੀਂ ਮੈਂ ਹੁਣ ਤਾਂ ਚਲ ਬਾਅਦ ਹੀ ਨੇ ਦੇਖਦੇ ਤੁਸੀਂ ਇੱਥੇ ਕਿਤੇ ਪਏ ਹੋਣੇ ਖੋਲ ਦਨਾਲੀ ਵਾਲੇ ਜਾਂ ਜੋ ਵੀ ਹੈਗੇ, ਮੇਰੇ ਕੋਲ ਪਈ ਹੁੰਦੀ ਗੱਡੀ 'ਚ ਹਮੇਸ਼ਾ ਹੀ।
ਹਾਂਜੀ।
ਤੇ ਉਹ ਮੈਂ ਕਰ ਕੁਰ ਕੇ ਫੈਰ ਸੱਟ ਜਾਂਦਾ ਨਾ ਖੋਲ ਇੱਥੇ, ਉਹ ਫਿਰ ਉਹ ਉਹਨਾਂ ਡਰਦੇ ਆਉਂਦੇ ਨਹੀਂ ਲਾਗੇ ਛਾਗੇ।
ਹਾਂਜੀ ਹਾਂਜੀ। ਓਕੇ।
ਆਉਂਦੇ ਤੇ ਹੈਗੇ ਆ, ਹੁਣ ਇੱਥੇ ਬਹੁਤ ਜਾਨਵਰ ਆ ਤੁਹਾਡੇ ਇੱਥੇ, <clears throat> ਹਿਰਨ ਵੀ ਹੈਗੇ ਆ ਵੱਡੇ ਵੱਡੇ, ਉਹ ਮੂਸ ਜਿਹੇ ਵੀ ਹੈਗੇ ਆ ਉਹ, ਪਰ ਕਈ ਵਾਰੀ ਉਹ ਤੁਹਾਡੇ ਤੋਂ ਡਰਦੇ ਹੁੰਦੇ ਆ, ਪਰ ਆਪਾਂ ਉਹਨਾਂ ਤੋਂ ਡਰਦੇ ਰਹੀਦਾ ਆ।
ਹਾਂਜੀ। ਓਕੇ ਜੀ, ਓਕੇ।
ਉਹ ਇੱਕ ਦਿਨ ਮੈਂ ਏਟੀਵੀ ਲੈ ਕੇ ਪਿੱਛੇ ਚਲੇ ਗਿਆ ਤਾਂ ਉਹ ਚੰਗਾ ਤਗੜਾ ਸੀਗਾ ਮੂਸ, ਉਹ ਮੈਂ ਤਾਂ ਉਹ ਤੋਂ ਡਰਦਾ ਸੀਗਾ ਵੀ ਸਾਲਾ ਐਡਾ ਵੱਡਾ ਜੇ ਖੁਰ ਮਾਰੇ ਤਾਂ ਮੈਨੂੰ ਮਾਰ ਦੇਣਾ ਨੇ।
ਹਾਂਜੀ। ਹਾਂ। ਹਾਂ, ਇਹ ਤਾਂ ਥੱਲੇ ਲੈ ਲੈਂਦਾ, ਪੈਰਾਂ ਥੱਲੇ ਬੰਦੇ ਨੂੰ।
ਹਾਂ, ਪਰ ਉਹ ਮੇਰੇ ਤੋਂ ਡਰ ਕੇ ਭੱਜ ਗਿਆ।
ਅੱਛਾ।
ਮਤਲਬ ਇਦਾਂ ਹੀ ਹੈਗੇ ਤਾਂ ਜਾਨਵਰ ਬਹੁਤ ਆ ਇੱਥੇ। It's all depend ਵੀ ਤੁਸੀਂ ਕੀ ਕਰਦੇ ਆ। ਸਾਡੇ ਉਧਰ ਬੋਲਟਨ 'ਚ ਜਦੋਂ ਅਸੀਂ ਨਵੀਂ ਨਵੀਂ ਪ੍ਰਾਪਰਟੀ ਲਈ ਸੀ, ਉਹ ਉਧਰ ਸੂਰ ਹੈਗੇ ਸੀ, ਜਾਂ ਅੰਕਲ ਜੀ ਤੁਹਾਨੂੰ ਪੁੱਛਿਆ ਨਾ, ਉਧਰ ਸੀਗੇ ਸੂਰ ਭਾਈ, ਉਧਰ ਸੂਰ ਹੁੰਦੇ ਸੀਗੇ ਤੇ ਸੂਰ ਤੁਹਾਨੂੰ ਬਹੁਤ ਪੈਂਦੇ ਆ।
ਓਕੇ ਜੀ। ਅੱਛਾ ਜੀ।
ਫਿਰ ਉੱਥੇ ਵੀ ਅਸੀਂ ਇਹੀ ਫੰਡਾ ਵਰਤਿਆ ਸੀਗਾ, ਉੱਥੇ ਵੀ ਮੈਂ ਫੈਰ ਫੂਰ ਕੱਢ ਕੇ ਨਾ।